ਜਲੰਧਰ ਵਿਖੇ ਕੁਝ ਦਿਨ ਪਹਿਲਾਂ ਇੱਕ ਲੜਕੀ ਤੇ ਐਸਿਡ ਅਟੈਕ ਮਾਮਲੇ ਵਿੱਚ ਪੁਲਿਸ ਨੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਜਲੰਧਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰ ਇਸ ਗੱਲ ਦੀ ਜਾਣਕਾਰੀ ਦਿੱਤੀ। ਪੂਰਾ ਮਾਮਲਾ ਸਕੀ ਮਾਸੀ ਦੀ ਬੇਟੀ ਨਾਲ ਵਿਆਹ ਨਾ ਹੋਣ ਕਾਰਨ ਹਮਲੇ ਦਾ ਨਿਕਲਿਆ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਇੱਕ ਆਰੋਪੀ ਦੀ ਹਜੇ ਤਲਾਸ਼ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਦੋਸ਼ੀ ਮਾਸੀ ਦੀ ਕੁੜੀ ਨਾਲ ਪਿਆਰ ਵਿੱਚ ਇੰਨਾ ਪਾਗਲ ਹੋਇਆ ਕਿ ਉਹਦੇ ਵੱਲੋਂ ਵਿਆਹ ਲਈ ਮਨਾ ਕਰਨ ਤੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਸ ਦੇ ਉੱਪਰ ਐਸਿਡ ਅਟੈਕ ਕਰ ਦਿੱਤਾ। ਪੁਲਿਸ ਨੇ ਕਿਹਾ ਕਿ ਹੁਣ ਤੱਕ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ, ਜਦਕਿ ਇੱਕ ਆਰੋਪੀ ਹਜੇ ਫਰਾਰ ਹੈ, ਜਿਸ ਦੀ ਤਲਾਸ਼ੀ ਲਈ ਹਿਮਾਚਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ।
ਵੀਹ ਜਨਵਰੀ ਨੂੰ ਤਕਰੀਬਨ ਸਾਢੇ ਸੱਤ ਵਜੇ P A P CHOWK ਕੋਲ ਇੱਕ ਵਿਕਟਿਮ ਲੜਕੀ ਦੇ ਉੱਤੇ ਐਸਿਡ ਅਟੈਕ ਕੀਤਾ ਗਿਆ ਔਰ ਇਹ ਬਲਾਈਂਡ ਕੇਸ ਸੀ। ਦੋ ਮੋਟਰਸਾਈਕਲ ਸਵਾਰ, ਜੋ ਸਾਨੂੰ ਆਈ ਵਿਟਨੈਸ ਨੇ ਦੱਸਿਆ ਸੀਗਾ ਉਦੋਂ, ਉਹ ਸਾਹਮਣੇ ਆਏ ਸੀ ਔਰ ਕੇਸ ਰਜਿਸਟਰ ਕਰਕੇ ਅਸੀਂ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਸਾਡੀ ਸਾਰੀ ਟੀਮ ਨੇ ਇਹਨੂੰ ਇਨਵੈਸਟੀਗੇਟ ਕੀਤਾ ਔਰ ਇਹਦੇ 'ਚ ਅਸੀਂ ਕੇਸ ਨੂੰ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ। ਇਹ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ, ਜਦੋਂ ਕਿ ਟੋਟਲ ਇਨਵੈਸਟੀਗੇਸ਼ਨ ਦੇ ਮੁਤਾਬਕ ਚਾਰ ਮੁਲਜ਼ਮ ਇਹਦੇ 'ਚ ਜਿਨ੍ਹਾਂ ਦੀ ਇਹ ਕਨਸਪੀਰੇਸੀ ਸੀਗੀ। ਦੋ ਮੇਨ ਮੁਲਜ਼ਮ ਜਿਨ੍ਹਾਂ ਤੋਂ ਪਹਿਲਾਂ ਇਹ ਗੱਲ ਸ਼ੁਰੂ ਹੋਈ ਔਰ ਉਹਨਾਂ ਦੇ ਵਿੱਚ ਵੀ ਜਿਹੜਾ ਮੇਨ ਅੱਗੇ ਆਉਂਦਾ ਗੁਰਦੀਪ ਸਿੰਘ, ਵਿਕਟਿਮ ਦੇ ਮਾਸੀ ਦਾ ਲੜਕਾ ਔਰ ਉਹਨਾਂ ਦਾ ਕਲੋਜ਼ ਰਿਲੇਟਿਵ ਸੀ ਔਰ ਉਹਨੂੰ ਐਡਵਾਂਸਸ ਉਹਦੇ ਜਿਹੜੇ ਹੈ ਉਹ ਲੜਕੀ ਨੇ ਨਹੀਂ ਉਹਨਾਂ ਨੂੰ welcome ਕੀਤਾ ਔਰ ਉਸ ਕਰਕੇ ਉਹਨੂੰ ਇਹ ਲੱਗਣ ਲੱਗਾ ਕਿ ਲੜਕੀ ਉਹਦੇ ਦੂਰ ਜਾ ਰਹੀ ਹੈ ਔਰ ਕਿਸੇ ਹੋਰ ਜਗ੍ਹਾ ਉਹਦਾ ਮੈਰਿਜ ਦੀ ਵੀ ਗੱਲ ਚੱਲ ਰਹੀ ਸੀ। ਇਹ ਸਾਰੀਆਂ ਗੱਲਾਂ ਦੇ ਵਿੱਚ ਉਹਨੇ ਸੋਚਿਆ ਕਿ ਮੈਂ ਇਹਨੂੰ ਸਬਕ ਸਿਖਾਇਆ ਜਾਵੇ। ਉਹਨੇ ਆਪਣੇ ਇੱਕ ਰਿਲੇਟਿਵ ਜਸਵਿੰਦਰ ਸਿੰਘ, ਜੋ ਦੋਨੋਂ ਇਹ ਗੁਰਦੀਪ ਸਿੰਘ ਤੇ ਜਸਵਿੰਦਰ ਸਿੰਘ ਹਿਮਾਚਲ ਪ੍ਰਦੇਸ਼ ਦੇ ਵਿੱਚ ਊਨਾ ਡਿਸਟ੍ਰਿਕਟ ਦੇ ਰਹਿਣ ਵਾਲੇ ਆ, ਇਹਨਾਂ ਨੇ ਸਾਰੀ ਸਾਜ਼ਿਸ਼ ਬਣਾਈ ਕਿ ਅਸੀਂ ਇਹ ਲੜਕੀ ਨੂੰ ਸਬਕ ਸਿਖਾਉਣਾ ਹੈ। ਉਸ ਤੋਂ ਬਾਅਦ ਜਸਵਿੰਦਰ ਸਿੰਘ ਨੇ ਜਿਹੜਾ ਮਨੀ ਨਾਮ ਦਾ ਲੜਕਾ ਇੱਕ ਲੁਧਿਆਣੇ ਦਾ ਔਰ ਇੱਕ ਉਹਦਾ ਹੋਰ ਸਾਥੀ ਪ੍ਰੀਤ ਜਿਹੜਾ ਕਿ ਫਰਾਰ ਹੈ, ਉਹਨਾਂ ਨਾਲ ਸੰਪਰਕ ਕੀਤਾ ਔਰ ਪੱਚੀ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਦਾ ਇਹ ਸਾਰਾ ਸੌਦਾ ਹੋਇਆ ਕਿ ਕ੍ਰਾਈਮ ਨੂੰ ਅੰਜਾਮ ਦੇਣਗੇ ਤੇ ਉਹਦੇ ਬਦਲੇ ਇਹਨਾਂ ਨੂੰ ਇੰਨੇ ਪੈਸੇ ਦਿੱਤੇ ਜਾਣਗੇ। ਪੰਜ ਹਜ਼ਾਰ ਰੁਪਏ ਇਹਨਾਂ ਨੂੰ ਪਹਿਲਾਂ ਐਡਵਾਂਸ ਦਿੱਤਾ ਗਿਆ ਔਰ ਵੀਹ ਹਜ਼ਾਰ ਜਿਸ ਦਿਨ ਕ੍ਰਾਈਮ ਕਰਕੇ ਇੱਥੋਂ ਲੁਧਿਆਣੇ ਦੁਬਾਰਾ ਇਕੱਠੇ ਹੋਏ ਚਾਰੋਂ ਜਣੇ, ਉੱਥੇ ਜਾ ਕੇ ਬਾਕੀ ਦਾ ਵੀਹ ਹਜ਼ਾਰ ਇਹਨਾਂ ਨੂੰ ਹੈਂਡਓਵਰ ਕੀਤਾ ਗਿਆ। ਗੁਰਦੀਪ ਦੀ ਬੈਕਗ੍ਰਾਉਂਡ ਇਹ ਹੈ ਕਿ ਉਹ ਫੌਜ ਦੇ ਵਿੱਚ ਨੌਕਰੀ ਕਰਦਾ, ਤਕਰੀਬਨ ਅਠਾਈ ਸਾਲ ਦੀ ਉਮਰ ਹੈ, ਪਲੱਸ ਟੂ ਪਾਸ ਹੈਗਾ। ਜਸਵਿੰਦਰ ਸਿੰਘ ਤਕਰੀਬਨ ਉਹਦਾ ਜਿਹੜਾ ਕਜ਼ਨ ਹੈ ਉਹ ਤੀਹ ਸਾਲ ਦੀ ਉਮਰ ਹੈ, ਪਲੱਸ ਟੂ ਪਾਸ ਹੈ। ਮਨੀ ਜਿਹੜਾ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਲੁਧਿਆਣੇ, ਇਹ ਛੇਵੀਂ ਪਾਸ ਹੈ ਔਰ ਤਕਰੀਬਨ ਬਾਈ ਸਾਲ ਇਹਦੀ ਉਮਰ ਹੈ। ਉਹਦਾ ਜਿਹੜਾ ਦੋਸਤ ਪ੍ਰੀਤ ਆ, ਉਹ ਅਜੇ ਫਰਾਰ ਹੈ, ਉਹਦੇ ਬਾਰੇ ਜ਼ਿਆਦਾ ਉਹਨੂੰ ਜਾਣਕਾਰੀ ਨਹੀਂ ਹੈ, ਪਰ ਉਹਦੇ ਘਰ ਦਾ ਤੇ ਉਹਦੇ ਗੁਆਂਢ ਵਗੈਰਾ ਦੇ ਵਿੱਚ ਉਹਨੂੰ ਸਾਰਾ ਨੌਲੇਜ ਹੈ ਕਿ ਕਿੱਥੇ ਰਹਿੰਦਾ ਸੀ। ਇਹ ਜਿਹੜਾ ਐਸਿਡਿਕ ਜਿਹੜੀ ਚੀਜ਼ ਯੂਜ਼ ਹੋਈ ਹੈ, ਉੱਥੇ ਪਤਾ ਲੱਗਿਆ ਕਿ ਉਹਨਾਂ ਨੇ ਇੱਕ ਜਿਹੜੇ ਆਪਣੇ ਟਾਇਲਟ ਸਾਫ਼ ਕਰਨ ਵਾਲਾ ਜਿਹੜਾ ਮਟੀਰੀਅਲ ਹੈ, ਉਹ ਪ੍ਰੋਕਿਉਰ ਕੀਤਾ ਸੀ ਕਿਸੇ ਫੈਕਟਰੀ ਦੇ ਵਿੱਚੋਂ ਉੱਥੇ ਲੁਧਿਆਣੇ ਤੋਂ। ਸਾਡੀ ਟੀਮ ਉੱਥੇ ਉਹਨੂੰ ਵੈਰੀਫਾਈ ਕਰਕੇ ਉਹ ਵੀ ਰਿਕਵਰ ਕਰ ਰਹੀ ਹੈ। ਦੋਨੋਂ ਮੋਟਰਸਾਈਕਲ ਜਿਹੜੇ ਸਪਲੈਂਡਰ ਤੇ ਜਿਸ ਦੇ ਉੱਤੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਹ ਵੀ, ਤੇ ਦੂਸਰਾ ਜਿਹੜਾ ਇਹਨਾਂ ਦਾ ਪਰਸਨਲ ਮੋਟਰਸਾਈਕਲ ਹੈ, ਉਹ ਵੀ ਅਸੀਂ ਬਰਾਮਦ ਕਰ ਲਿਆ। ਇੱਕੋ ਮੁਲਜ਼ਮ ਦੀ ਜਿਹੜੀ ਗ੍ਰਿਫਤਾਰੀ ਬਾਕੀ ਹੈ। ਐਕਚੁਅਲੀ ਜਿਹੜਾ ਪ੍ਰੀਤ ਹੈ, ਉਹਦੇ ਬਾਰੇ ਜੋ ਮੁੱਢਲੀ ਪੁੱਛਗਿੱਛ 'ਚੋਂ ਆਇਆ ਕਿ ਅੰਜਾਮ ਐਸਿਡ ਸੁੱਟਣ ਵਾਲਾ ਉਹਨੇ ਉਹਨੇ ਦਿੱਤਾ ਸੀ, ਜਦੋਂ ਕਿ ਮਨੀ ਮੋਟਰਸਾਈਕਲ ਚਲਾ ਰਿਹਾ ਸੀ। ਔਰ ਇਹਦੇ 'ਚ ਇੱਕ ਹੋਰ ਗੱਲ ਬੜੀ ਕਲੀਅਰ ਸਾਹਮਣੇ ਆਈ ਹੈ ਕਿ ਛੱਬੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਜਿਸ ਦਿਨ ਇਹ ਆਪਣੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਛੱਬੀ, ਸਤਾਈ, ਅਠਾਈ, ਉਨੱਤੀ ਚਾਰੋਂ ਦਿਨ ਇਹ ਚਾਰੋਂ ਮੁਲਜ਼ਮ ਇੱਥੇ ਸੀਗੇ ਔਰ ਰੈਕੀ ਕਰ ਰਹੇ ਸੀ। ਦੋ ਦਿਨ ਲੜਕੀ ਸ਼ਾਇਦ ਨਹੀਂ ਗਈ ਆਪਣੇ ਕੰਮ ਤੇ, ਤਾਂ ਉਦੋਂ ਇਹਨਾਂ ਦੀ ਨੂੰ ਨਹੀਂ ਦਿਖਾ ਸਕੇ, ਆਇਡੈਂਟੀਫਾਈ ਨਹੀਂ ਕਰਵਾ ਸਕੇ ਦੂਸਰੇ ਮੁਲਜ਼ਮਾਂ ਨੂੰ। ਪਰ ਉਸ ਤੋਂ ਬਾਅਦ ਉਨੱਤੀ ਨੂੰ ਕਲੀਅਰਲੀ ਆਇਡੈਂਟੀਫਾਈ ਕਰਵਾ ਕੇ ਤੀਹ ਨੂੰ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਇਹ ਦੌੜ ਗਏ ਸੀ।
ਸਰ, ਕਿਹੜੀਆਂ ਧਾਰਾਵਾਂ ਲੱਗੀਆਂ ਨੇ, ਕਿੰਨੇ ਦਿਨ ਦੇ ਰਿਮਾਂਡ ਤੇ ਹੈਗੇ ਨੇ ਹੁਣ ਇਹ?
ਜਿਨ੍ਹਾਂ ਨੇ
ਤਿੰਨ ਸੌ ਛੱਬੀ ਏ ਦੇ ਅੰਡਰ ਨਾਮਾਲੂਮ ਵਿਅਕਤੀਆਂ ਤੇ ਅਸੀਂ ਪਰਚਾ ਦਰਜ ਹੋਇਆ ਸੀਗਾ ਜੀ। ਹੁਣ ਇਸ ਤੋਂ ਬਾਅਦ ਉਹ ਕੋਰਟ ਦੇ ਵਿੱਚ ਪ੍ਰੋਡਿਊਸ ਹੋਣਗੇ, ਉਸ ਤੋਂ ਬਾਅਦ ਅਸੀਂ ਰਿਮਾਂਡ ਪ੍ਰੋਕਿਉਰ ਕਰਾਂਗੇ, ਕਿਉਂਕਿ ਇਹਨਾਂ ਤੋਂ ਹੋਰ ਵੀ ਰਿਕਵਰੀਜ਼ ਕਰਨੀਆਂ।
ਜਿਹੜੇ ਸਰ ਇਹ ਮੁੰਡੇ ਹੈਗੇ ਨੇ ਸਾਥੀ ਗੁਰਦੀਪ ਦੇ, ਇਹਨਾਂ ਦਾ ਕੀ ਅਹ, ਪੜ੍ਹਦੇ ਨੇ ਜਾਂ ਵਿਹਲੇ ਨੇ ਜਾਂ ਕੀ ਕਰਦੇ ਨੇ ਜੀ ਇਹ?
ਇਹ ਗੁਰਦੀਪ ਤਾਂ ਮੈਂ ਤੁਹਾਨੂੰ ਦੱਸਿਆ ਵੀ ਜਸਵਿੰਦਰ ਵੀ ਇੱਕ ਫੈਕਟਰੀ 'ਚ ਕੰਮ ਕਰਦਾ ਜੀ, ਉਹ ਲੁਧਿਆਣੇ ਹੀ, ਤੇ ਜਿਹੜਾ ਇਹ ਲੜਕਾ ਹੈਗਾ ਮਨੀ, ਇਹ ਵੀ ਇੱਕ ਫੈਕਟਰੀ 'ਚ ਕੰਮ ਕਰਦਾ।
ਨਹੀਂ, ਗੁਰਦੀਪ ਦੇ ਸਾਥੀ ਜਿਹੜੇ ਹੈਗੇ ਨੇ ਜੀ ਜਿਨ੍ਹਾਂ ਦਾ
ਜਿਹੜਾ ਪ੍ਰੀਤ ਆ, ਉਹ ਬਿਲਕੁਲ ਵਿਹਲਾ ਹੈ, ਜੋ ਇਹਨਾਂ ਦੇ ਦੱਸਣ ਮੁਤਾਬਕ।
ਮੋਟਰਸਾਈਕਲ ਇਹਨਾਂ ਦੇ, ਮੋਟਰਸਾਈਕਲ ਇਹਨਾਂ ਦਾ ਆਪਦਾ ਸੀਗਾ ਜਾਂ ਚੋਰੀ ਕੀਤਾ ਸੀ ਜਿਹੜਾ ਅਟੈਕ?
ਨਹੀਂ, ਮੋਟਰਸਾਈਕਲ ਇਹਨਾਂ ਦੇ ਆਪਣੇ ਆ, ਪਰ ਇਹਨਾਂ ਨੇ ਇੱਕ ਬੰਦੇ ਨਾਲ ਆਪਣਾ ਇੱਕ ਹੋਰ ਦੋਸਤ ਹੈ ਜਸਵਿੰਦਰ ਦਾ ਉਹਨੇ ਦੇ ਵਿੱਚ, ਉਹਦੇ ਨਾਲ ਆਪਣਾ ਪਲੈਟੀਨੀ ਜਿਹੜਾ ਮੋਟਰਸਾਈਕਲ ਉਹ ਦੇ ਕੇ ਸਪਲੈਂਡਰ ਉਹਨਾਂ ਐਕਸਚੇਂਜ ਕਰ ਲਿਆ ਸੀ।
ਅੱਛਾ ਸਰ, ਜਿਹੜੇ ਅ, ਗੁਰਦੀਪ ਆ, ਉਹ ਲੜਕੀ ਦਾ ਰਿਸ਼ਤੇਦਾਰ ਹੈ?
ਹਾਂਜੀ, ਉਸ ਮੈਂ ਦੱਸਿਆ ਮਾਸੀ ਦਾ ਬੇਟਾ ਉਹਦਾ ਵਿਕਟਮ ਦਾ।
ਭਾਜੀ, ਜਿਹੜਾ ਉਸ ਦਿਨ ਗੁਰਦੀਪ ਦੇ ਨਾਲ ਕੌਣ ਸੀ ਮੋਟਰਸਾਈਕਲ ਤੇ ਜਿੱਦਣ ਕਾਰ?
ਮੋਟਰਸਾਈਕਲ ਤੇ ਉਹਦੇ ਨਾਲ ਜਸਵਿੰਦਰ ਜੀ ਤੇ ਮਨੀ ਤੇ ਪ੍ਰੀਤ ਅਲੱਗ ਸੀ।
Rozana news24 ਲਈ ਕੈਮਰਾਮੈਨ ਸਤੀਸ਼ ਦੇ ਨਾਲ ਇਸ਼ਾਨ ਜੁਨੇਜਾ ਦੀ ਰਿਪੋਰਟ।